ਲਓ ਜੀ ਭਰਾਵੋ, ਤੁਹਾਨੂੰ ਸਭ ਤੋਂ ਸਿਰੇ ਦੀ ਕੁਆਲਿਟੀ ਦਿਖਾਉਣੇ ਆ। LEMKEN ਸਿੰਗਲ ਹਲ ਇਹਨਾਂ ਦੇ, ਰੋਟਾਵੀਟਰ ਹੈ ਤੇ ਜਿਹੜੇ ਆਲੂਆਂ ਦਾ ਗ੍ਰਾਈਂਡਿੰਗ ਕਰਦੇ ਆ, ਮਤਲਬ ਉੱਪਰ ਬੇਲਾਂ ਦੀ, ਉਹ ਆਹ ਸਿੰਗਲ ਹਲ ਆ, ਮਤਲਬ ਦੋ ਹਲ ਨੇ ਜੀ ਇਹ ਲੈਮਕਨਾਂ ਦੇ। ਇੱਕ ਲੱਖ ਪਚੱਤਰ ਹਜ਼ਾਰ ਦਾ ਹੀ ਰੇਟ ਆ ਇਹਨਾਂ ਦਾ। ਇਹ ਆ ਗਿਆ ਜਿਹੜਾ ਸਿੰਗਲ ਹਲ, ਇਹਦਾ ਪੈਂਹਠ ਹਜ਼ਾਰ ਆ। ਕੁਆਲਿਟੀ ਇਹਨਾਂ ਦੀ ਪੂਰੀ ਇੱਕ ਨੰਬਰ ਆ ਸਿਰੇ ਦੀ, ਇਹਦੇ ਵਰਗੀ ਕੁਆਲਿਟੀ ਦਾ ਨਹੀਂ ਕੋਈ ਬਣੀ ਸਹੀ। ਤੇ ਉਸ ਤੋਂ ਬਾਅਦ ਆ ਗਿਆ ਜੀ ਰੋਟਾਵੀਟਰ, ਤੇ ਬਾਕੀ ਰੰਗ ਦੀ ਕੁਆਲਿਟੀ ਵਗੈਰਾ ਐਨ ਪੂਰੀ ਵਧੀਆ ਜੀ। ਆਹ ਰੋਟਾਵੀਟਰ ਆ ਗਿਆ ਜੀ LEMKEN ਦਾ। ਵੀਰੇ, ਕੀ ਰੇਟ ਆ ਇਹਦਾ ਰੋਟਾਵੀਟਰ ਦਾ? ਠੀਕ ਹੈ ਜੀ। ਨੌ ਦਾ ਕੀ ਰੇਟ ਆ ਜੀ? ਦਸ ਦਾ ਕੀ ਪੈ ਜੂ? ਇੱਕ ਸੱਤਰ ਦਾ ਜੀ। ਠੀਕ ਹੈ ਜੀ। ਤੇ ਨੌ ਫੁੱਟਾ ਜੀ ਕਹਿੰਦੇ ਇੱਕ ਲੱਖ ਪੈਣਾ ਇਹ ਪਚਵੰਜਾ ਹਜ਼ਾਰ ਦਾ। LEMKEN ਕੁਆਲਿਟੀ ਪੂਰੀ ਸ਼ਰਿਆ ਜੀ। ਤੇ ਆ ਗਏ ਜੀ ਪਲੰਟਰ ਅੱਗੇ। ਹੈ ਕਿ ਇਹਨਾਂ ਦੇ ਊਂ ਮਤਲਬ ਲਿਖ ਕੇ ਨਹੀਂ ਲਾਏ ਹੋਏ ਰੇਟ ਥੋੜ੍ਹੇ ਜਿਹੇ, ਤਾਂ ਇਹਨਾਂ ਦੀ ਕਨਫਿਊਜ਼ਨ ਹੋ ਰਹੀ ਹੈ। ਬਾਕੀ ਸੰਦ ਇਹਨਾਂ ਦੇ ਇੱਕ ਨੰਬਰ ਹੁੰਦੇ ਆ। ਬਾਕੀ ਟੈਕਨੋਲੋਜੀ ਸਿਰੇ ਦੀ ਵਰਤਦੇ ਆ ਗਿਆ, ਨਹੀਂ ਵੀ ਇਹ ਤਿੰਨ ਵਾਲੇ ਆ ਗਏ ਜੀ, ਇਹਦੇ ਤਿੰਨ ਵਾਲੇ, ਇਹ ਇਹ ਵੀ ਤਿੰਨ ਵਾਲੇ ਆ ਗਏ, ਪ੍ਰੈਸ਼ਰ ਵਾਲੇ ਆ ਗਏ ਜੀ ਪਲੰਟਰ, ਇਹ ਪ੍ਰੈਸ਼ਰ ਵਾਲੇ ਆ ਗਏ ਜੀ। ਇਹ ਰੂਟਾਵੀਟਰ ਆ ਗਿਆ ਜੀ ਇਹਦੇ ਨਾਲ ਹੀ, ਉਸ ਨੂੰ ਦਿਖਾਈ ਦਿੱਤਾ ਇਹਨਾਂ ਦੇ। ਬਾਕੀ ਇਹਨਾਂ ਦੇ ਸਾਰੇ ਇੰਪਲੀਮੈਂਟਸ ਪੂਰੇ ਵਧੀਆ ਹੁੰਦੇ ਨੇ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ, ਕਿਉਂਕਿ ਜੇ ਕਿਸੇ ਵੀਰ ਭਾਈ ਨੇ ਲੈਣਾ ਹੁੰਦਾ ਤੇ ਉਹਦਾ ਫਾਇਦਾ ਹੋ ਜਾਂਦਾ ਸਮਾਨ ਜਿੰਨਾ ਹੋ ਸਕੇ।